ਲਓ ਜੀ, ਕਰੇਲੇ ਆਪਾਂ ਭਰ ਲਏ। ਇੱਧਰ ਹੁਣ ਸਾਰਾ ਮਸਾਲਾ ਪਾਤਾ ਇਹਦੇ। ਇੱਧਰ ਹੁਣ ਇਹ 'ਚ ਥੋੜ੍ਹਾ ਤੇਲ ਪਾਉਂਗੀ ਕਿਉਂਕਿ ਤੇਲ ਘੱਟ ਹੈ। ਇਹਦੇ 'ਚ ਇੱਕ ਵਾਰੀ ਹੋਰ ਫਰਾਈ ਕਰਨੀ। ਮੈਂ ਇਹਨਾਂ ਤੇ ਕੋਈ ਧਾਗਾ ਧੁੱਗਾ ਕੁਛ ਨਹੀਂ ਲਾਇਆ, ਸਿਰਫ ਸਿੱਧੇ ਭਰਿਆ। ਦੇਖਿਓ ਇਹਨਾਂ ਨੂੰ ਵਧੀਆ, ਦੇਖੀ ਜਮਾਂ ਨਹੀਂ ਖਿੱਲਰਦੇ ਖਿੱਲਰਦੇ, ਕੁਛ ਨਹੀਂ ਹੁੰਦਾ। ਆਪਾਂ ਇਹ 'ਚ ਪਾਉਂਦੇ ਹਾਂ ਥੋੜ੍ਹਾ ਤੇਲ ਹੋਰ। ਲਓ ਜੀ, ਤੇਲ ਆਪਾਂ ਪਾਤਾ। ਹੁਣ ਇਹਨੂੰ ਥੋੜ੍ਹਾ ਜਿਹਾ, ਜਦੋਂ ਐਨ ਤੇਲ ਗਰਮ ਹੋ ਗਿਆ ਨਾ, ਕਲਕ ਗਿਆ, ਉਹ ਫਿਰ ਆ ਵਿੱਚ ਹੌਲੀ ਹੌਲੀ ਰੱਖ ਦਾਂਗੇ, ਠੀਕ ਹੈ। ਜਿਮਾ ਦੇ ਲੋ, ਹਿੱਲਿਆ ਨਹੀਂ ਉੱਥੋਂ, ਜਿੱਦੀ ਬਹੁਤ ਹੈ, ਹਨਾ। ਤੈਨੂੰ ਮੈਂ ਕਿਹਾ ਪਾਣੀ ਪੀ ਲਾ, ਘੁੰਮਣੀ ਕਰਨ ਚੱਲੀਏ। ਦੇਖ ਕਿਵੇਂ ਕੰਨ ਚੱਕਦੀ ਆ। ਘੁੰਮਣੀ ਤੈਨੂੰ ਭਲਾ ਸਾਰਾ ਦਿਨ ਕਰਾ ਲਿਓ। ਲਓ ਜੀ, ਮੇਰਾ ਤੇਲ ਗਰਮ ਹੋਣ ਲੱਗ ਗਿਆ। ਬਸ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਲਕ ਜੂਗਾ, ਕਲਕ ਕੇ ਫਿਰ ਇਹਦਾ ਇੱਕ ਵਾਰ ਲਵਾ ਕੇ ਚਲੋ ਜੀ ਬਣ ਜਾਣੀ। ਉਸ ਤੋਂ ਬਾਅਦ ਮੈਂ ਬਣਾਉਂਗੀ ਰੋਟੀ। ਹਾਂ, ਸਰਦਾਰ ਜੀ ਗਏ ਹੋਏ ਆ, ਕੋਈ ਨਾ ਉਹ ਸ਼ੂਗਰ ਦੀ ਦਵਾਈ ਉੱਥੋਂ ਵਾਲੀ ਮਿਲ ਜਾਂਦੀ, ਉੱਥੇ ਘੱਟ ਗਈ, ਪਤਾ ਨਹੀਂ ਤਾਂ ਉਹ ਪਾਉਣ ਪੂਣ ਚ ਕਰਕੇ ਕਿਵੇਂ ਕਰਕੇ ਉਹ ਹੁਣ ਗਏ ਕਿਸੇ ਨਾਲ ਲੈਣ, ਤੇ ਮੁੰਡਾ ਲੈ ਕੇ ਗਿਆ ਵਾ। ਤੇ ਮੈਂ ਕਹਿੰਦਾ ਨਾਲ 10 ਮਿੰਟ ਨਾ ਬੰਦਾ ਸਾਰਾ ਦਿਨ ਘਰੇ ਬੈਠਾ ਉਹ ਵੀ ਹੋ ਜਾਂਦਾ ਵੀ ਇਹ ਤਾਂ ਇਹਨਾਂ ਦਾ ਗੇੜਾ ਕਢਾ ਕਢੂ ਲਿਆ ਹਨਾ, ਸਾਰਾ ਦਿਨ ਉਦਾਸ ਹੋ ਜਾਂਦਾ। ਲੇਡੀਜ਼ ਤਾਂ ਆਪਾਂ ਨੂੰ ਤਾਂ ਆਦਤ ਆ, ਆਪਾਂ ਤਾਂ ਰਹਿ ਪੈਂਦੇ, ਆਪਾਂ ਨੂੰ ਕੋਈ ਚੱਕਰ ਨਹੀਂ। ਲਓ ਜੀ, ਤੇਲ ਮੇਰਾ ਗਿਆ ਕਲਕ, ਥੋੜ੍ਹਾ ਜਿਹਾ ਹੋਰ ਕਲਕਾ ਕੇ ਵਧੀਆ ਜਿਹਾ ਥੋੜ੍ਹਾ ਜਿਹਾ ਨਾ ਕੱਚਾਪਣ ਜਿਹਾ ਫਿਰ ਵਿੱਚੋਂ ਆਉਂਦੀ ਨਹੀਂ ਗੀ, ਨਹੀਂ ਤਾਂ ਵਿੱਚੋਂ ਸਮੈਲ ਜਿਹੀ ਆਈ ਜਾਂਦੀ ਹੈ ਕੱਚੇਪਣ ਦੀ ਤੇਲ ਦੀ। ਆ ਮੈਂ ਨਾ ਰੇਹ ਸ਼ੁਰੂ ਕਰਤੀ ਕਿਉਂਕਿ ਮੈਂ ਉੱਪਰ ਸਬਜ਼ੀਆਂ ਸੁਬਜ਼ੀਆਂ ਬਹੁਤ ਲਾਤੀਆਂ। ਉਹਦੇ ਵਿੱਚ ਪਾਉਂਦੀ। ਪਹਿਲਾਂ ਮੈਂ ਬਹੁਤ ਰੇਹ ਬਣਾਈ, ਇੱਕ ਬਾਲਟੀ, ਇੱਕ ਪੂਰਾ ਟੱਬ ਵੱਡਾ ਸਾਰਾ ਸੀਗਾ, ਉੱਚੀ ਜਿਹੀ ਬਾਲਟੀ, ਤੇ ਉਹਦੇ ਵਿੱਚ ਵਧੀਆ ਨਿਕਲੀ। ਤੇ ਹੁਣ ਤਾਂ ਬਣੇ ਪਏ ਸੀ, ਬਸ ਇਹ ਭਰ ਕੇ ਮਾੜਾ ਜਿਹਾ ਇਹਨਾਂ ਨੂੰ ਉਹ ਕਰਾਉਣਾ। ਲਓ ਜੀ, 2 ਕੁ ਮਿੰਟ, 3 ਕੁ ਮਿੰਟ ਲੱਗਣਗੇ ਹਜੇ, ਦੇਖਦੇ ਹਾਂ। ਲਓ ਜੀ, ਕਰੇਲੇ ਆਪਾਂ ਕਰਤੇ ਬੰਦ ਤੇ ਹੁਣ ਇਹਨਾਂ ਨੂੰ। ਲਓ ਜੀ, ਆਪਾਂ ਬਣਾਉਂਦੇ ਰੋਟੀ ਤੇ ਵੀਡੀਓ ਦਾ ਕਰਦਾ ਐਂਡ। ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰ ਦਿਓ ਜੀ ਦੱਬ ਕੇ।
ਮੈਂ ਅੱਜ ਲਏ ਸੀ ਕਰੇਲੇ ਤੇ ਕਰੇਲੇ ਬਣਾਉਣ ਲੱਗੀ ਹਾਂ। ਦੇਖੋ ਆਹ ਮਸਾਲਾ, ਕਰੇਲਿਆਂ ਦੀ ਬਹੁਤ ਮਿਹਨਤ ਹੈ, ਇੰਨਾ ਟਾਈਮ ਲੱਗਦਾ ਨਾ। ਦੇਖੋ, ਪਹਿਲਾਂ ਛਿੱਲਣੇ, ਉੱਤੋਂ ਛਿੱਲਣੇ, ਫਿਰ ਉਹ ਕੱਟਣੇ, ਕੱਟ ਕੇ ਵਿੱਚੋਂ ਮਸਾਲਾ ਕੱਢਣਾ, ਫਿਰ ਮਸਾਲਾ ਤਿਆਰ। ਹਜੇ ਮੈਂ ਮਸਾਲਾ ਤਿਆਰ ਕਰਨਾ ਹੈ, ਠੀਕ ਹੈ। ਫਿਰ ਇਕੱਲੇ ਉਹ ਦੇਖ ਲਓ ਵੀ ਬਹੁਤ ਟਾਈਮ ਜਣੀ ਲੱਗ ਜਾਂਦਾ। ਤੇ ਜਿਮੂ ਓਏ, ਜਿਮੀ ਉੱਪਰ ਹੈ, ਮੈਨੂੰ ਲੱਗਦਾ ਬਾਹਰ ਹੀ ਨੇ, ਨਹੀਂ ਉੱਪਰ ਹੀ ਹੈ। ਤੇ ਅੱਜ ਮੈਂ ਧੋਤੇ ਸੀ, ਮਸ਼ੀਨ ਲਾਈ ਸੀ, ਪੱਗ ਰਹਿ ਗਈ ਪਾਉਣ ਨੂੰ, ਜਗ੍ਹਾ ਨਹੀਂ। ਕੱਪੜੇ ਕਾਫੀ ਧੋਤੇ ਸੀ ਤੇ ਕੁਛ ਕੁ ਚੱਕ ਲਏ ਤੇ ਮੈਂ ਆਪੇ ਧੋਤੇ ਸੀ। ਮੌਸਮ ਗਰਮੀ ਬਹੁਤ ਹੈ, ਬਾਹਰ ਤਾਂ ਚੱਲਦੀ ਹਵਾ, ਅੰਦਰ ਬਹੁਤ ਹੈ ਗਰਮੀ। ਤੇ ਉੱਪਰ ਮੈਂ ਲਾਏ ਹੋਏ ਗੋਭੀ ਗੂਭੀ ਸਾਰਾ ਕੁਛ। ਤੇ ਵੇਖਦੀ ਹਾਂ ਮੈਂ ਉੱਪਰ ਜਿੰਮਾ ਕੀ ਕਰ। ਤੇ ਪਹਿਲਾਂ ਮੈਂ ਸਬਜ਼ੀ ਬਣਾ ਲਾਂ, ਫਿਰ ਮੈਂ ਉੱਪਰ ਦਿਖਾਉਂਦੀ ਹਾਂ। ਹੁਣ ਮੈਂ ਇਹਨਾਂ ਨੂੰ ਨਿਚੋੜ ਕੇ ਰੱਖਿਆ, ਪਾਣੀ ਇਹਨਾਂ ਦਾ ਕੱਢ ਕੇ ਆ ਸਾਰੇ, ਆਹ ਦੇਖੋ, ਠੀਕ ਹੈ। ਫਿਰ ਇਹਨਾਂ ਨੂੰ ਪਾਣੀ 'ਤੇ ਧੋ ਦੂੰਗੀ। ਆ ਹੁਣ ਇਹਨਾਂ ਨੂੰ ਉਹ ਕਰਨਾ ਵਾ, ਗ੍ਰਾਈਂਡ ਕਰਨਾ ਇਹਨਾਂ ਨੂੰ। ਤੇ ਇਹਦੇ ਵਿੱਚ ਫਿਰ ਪਿਆਜ਼ ਸਾਰਾ ਕੁਛ ਭੁੰਨਣਾ ਵਾ, ਇਹਨੂੰ ਵੀ ਪਹਿਲਾਂ ਉਹ ਕਰਨਾ ਵਾ। ਇਹਦਾ ਪਾਣੀ ਦੇਖੋ, ਕਿਉਂਕਿ ਇਹ 'ਚ ਸਾਰੇ ਤੇ ਨਮਕ ਪਾਇਆ ਹੋਇਆ, ਨਮਕ ਪਾਉਣ ਦੇ ਨਾਲ ਪਾਣੀ ਇਹਨਾਂ ਦਾ ਕੌੜਾ ਪਾਣੀ ਜਿਹੜਾ ਉਹ ਸਾਰਾ ਨਿਕਲ ਜਾਂਦਾ ਹੈ। ਦੇਖੋ, ਕੌੜਾ ਪਾਣੀ ਇਹਨਾਂ ਦਾ ਕੱਢ ਕੇ ਫਿਰ ਇਹਨੂੰ ਮੈਂ ਉਹ ਕਰੂੰਗੀ ਗ੍ਰਾਈਂਡ ਦੇ ਵਿੱਚ ਸਾਰੇ ਨੂੰ, ਨਾਲ ਪਿਆਜ਼, ਲਸਣ, ਅਦਰਕ। ਫਿਰ ਇਹਨੂੰ ਫਿਰ ਦੁਬਾਰਾ ਇਕੱਲੇ ਨੂੰ ਫਰਾਈ ਕਰਾਂਗੇ, ਫਿਰ ਉਹ ਇਕੱਲੇ ਫਰਾਈ ਕਰਾਂਗੇ। ਐਂ ਕਰਕੇ ਬਹੁਤ ਮਿਹਨਤ ਹੈ ਇਹਦੇ 'ਤੇ। ਇਹ ਖਾਣੇ ਸੌਖੇ ਆ, ਬਣਾਉਣੇ ਬਹੁਤ ਔਖੇ ਆ। ਮੇਰਾ ਐਂ ਵੀ ਜੀ ਕਰਦਾ ਵੀ ਮੈਂ ਕੱਟ ਕੇ ਬਣਾ ਲਾਂ, ਪਰ ਨਹੀਂ, ਸਵਾਦ ਸਾਨੂੰ ਭਰੇ ਹੋਏ ਲੱਗਦੇ ਆ ਜ਼ਿਆਦਾ। ਸਾਨੂੰ ਆਦਤ ਹੀ ਭਰੇ ਖਾਣ ਦੀ ਹੋ ਗਈ। ਲਓ ਜੀ, ਇਹਦੇ 'ਚ ਮੈਂ ਦੋ ਪਿਆਜ਼ ਪਾ ਲਏ ਆ। ਆਹ ਮੈਂ ਹੁਣ ਸਾਫ਼ ਕਰ ਲਏ ਇਹ। ਪਾਣੀ ਵੀ ਇਹਦਾ ਨਿਚੋੜਤਾ, ਕੌੜਾ ਕੱਢਤਾ ਤੇ ਪਾ ਕੇ, ਹੈ ਨਾ। ਲਓ ਜੀ, ਆਪਾਂ ਇਹਦਾ ਉਹ ਕਰ ਲਿਆ ਪਿਆਜ਼ ਵੀ। ਹੁਣ ਅਦਰਕ, ਲਸਣ ਤੇ ਨਾਲ ਉਹਦਾ ਕਰਨਾ ਆਪਣੇ ਦਾ ਟਮਾਟਰ। ਲਓ ਜੀ, ਆਪਾਂ ਇਹਨਾਂ ਨੂੰ ਪਾਣੀ ਨਾਲ ਵੀ ਧੋ ਲਿਆ, ਇਹਨੇ ਜਿਹੜੀ ਕੌੜਾ ਪਾਣੀ ਸੀ ਸਾਰਾ ਨਿਕਲ ਜੂਗਾ। ਇੱਧਰ ਆਪਾਂ ਧਰਤਾ ਤੇਲ, ਠੀਕ ਹੈ। ਹੁਣ ਇਹਦੇ ਵਿੱਚ ਪਾਵਾਂਗੇ ਤੇ ਜਦੋਂ ਐਨ ਵਧੀਆ ਫਰਾਈ ਹੋ ਗਏ, ਫਿਰ ਮਸਾਲਾ ਇੱਧਰ ਫਰਾਈ ਕਰਾਂਗੇ, ਇੱਧਰਲੀ ਸਾਈਡ ਤੇ ਮਸਾਲੇ ਫਰਾਈ ਕਰਕੇ ਫਿਰ ਠੰਡੇ ਹੋਣ ਤੇ ਇਹਨਾਂ ਨੂੰ ਭਰਾਂਗੇ। ਮੈਂ ਬਿਨਾਂ ਧਾਗਿਆਂ ਤੋਂ ਭਰਦੀ ਹਾਂ ਇਹਨਾਂ ਨੂੰ, ਬਣਾਉਂਦੀ ਹਾਂ। ਮੈਂ ਧਾਗਾ ਧੂਗਾ ਕੋਈ ਨਹੀਂ ਲਾਉਂਦੀ, ਐਂ ਮੈਂ, ਕਿਉਂਕਿ ਪਹਿਲਾਂ ਹੀ ਫਰਾਈ ਹੋ ਜਾਂਦਾ। ਲਓ ਜੀ, ਇੱਧਰ ਮੈਂ ਕਰੇਲੇ, ਕੇਲੇ ਕਹਿੰਦਾ ਕਰੇਲੇ, ਇੱਧਰ ਮੈਂ ਮਸਾਲਾ।
ਠੀਕ ਹੈ। ਆਹ ਦੇਖੋ, ਇਹ ਜਦੋਂ ਇਹ ਵਧੀਆ ਫਰਾਈ ਹੋ ਜਾਣੇ, ਇਹ ਹੋ ਜਾਣਾ। ਹੁਣ ਇਹ 'ਚ ਹਲਦੀ ਤੇ ਪੀਸੀ ਮਿਰਚ ਥੋੜ੍ਹੀ ਜਿਹੀ ਤੇ ਨਮਕ ਪਾ ਦੇਣਾ, ਬਾਕੀ ਸਾਰਾ ਕੁਛ ਹਰੀ ਮਿਰਚ ਵਗੈਰਾ ਪਾ ਤਾ, ਠੀਕ ਹੈ। ਜਦੋਂ ਇਹ ਵੀ ਠੰਡਾ ਹੋ ਗਿਆ, ਉਹ ਵੀ ਠੰਡਾ ਹੋ ਗਿਆ, ਫਿਰ ਇਹ ਭਰ ਦੇਣੇ। ਭਰ ਕੇ ਇੱਕ ਵਾਰ ਫਿਰ ਉਹਨਾਂ 'ਚ ਗੇੜਾ ਉਹਦੇ 'ਚ ਫਿਰ ਲਵਾ ਦੇਣਾ ਉਹਨਾਂ ਨੂੰ। ਇਹ ਚੀਜ਼ ਹੈ। ਤੇ ਜਿੰਮਾ ਦੇਖ ਲਓ, ਮੈਂ ਉੱਪਰ ਆਵਾਜ਼ਾਂ ਮਾਰਦੀ ਉਦੋਂ ਆਇਆ ਨਹੀਂ ਤੇ ਹੁਣ ਮੈਨੂੰ ਲੱਗਦਾ ਆ ਬੈਠਾ। ਜਿੰਮੇ ਆ ਜਾ, ਆਉਂਦਾ ਫੇਰ ਨਹੀਂ। ਆ ਜਾ ਪੁੱਤ, ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜਿੰਮੂ, ਆ ਜਾਓ, ਆ ਜਾਓ, ਆ ਜਾਓ। ਉਹਦੇ ਪਾਣੀ ਪਿਆ, ਪਾਣੀ ਪੀ ਲਾ, ਆ ਜਾ ਭੱਜ, ਪਾਣੀ ਪਾ ਕੇ ਦਿੰਦੀ ਆ ਜਾ ਮੈਂ। ਇਹ ਭਾਂਡੇ 'ਚ ਪਾਣੀ ਹੈ ਨਹੀਂ। ਆ ਜਾ ਕੂ, ਉੱਪਰ ਕੀ ਕਰਦਾ ਸੀ ਤੂੰ? ਮੈਂ ਆਵਾਜ਼ਾਂ ਮਾਰੀਆਂ ਸੀ, ਹੈਂ। ਸਾਰਾ ਦਿਨ ਉੱਪਰ ਚੜ੍ਹੀ ਰਹਿੰਦੀ। ਰਾਤ ਇਹਨੇ ਪਤਾ ਕੀ ਕੀਤਾ, 12 ਵਜੇ ਚੜ੍ਹ ਚਲੀ ਗਈ ਇਹ। ਸਰਦਾਰ ਜੀ ਉੱਠੇ ਹੋਣੇ ਕਿਤੇ ਬਾਥਰੂਮ ਵਗੈਰਾ। ਅਸੀਂ ਇੱਥੇ ਪਏ ਸੀਗੇ ਇੱਧਰ ਹੀ ਰੂਮ 'ਚ, ਤੇ ਨੇੜ ਚਲੋ ਇੱਧਰ ਬਾਥਰੂਮ ਨੇੜਾ, ਉਹ ਉੱਠੇ ਹੋਣੇ ਆ। ਇਹ ਉਹਦੇ ਉੱਪਰ ਚੜ੍ਹ ਗਈ। ਤੜਕੇ ਸੁਬਾਹ 4 ਵਜੇ ਆਈ ਹੈ, ਐਂ ਫਿਰਦੀ ਰਹੀ। ਅੱਜ ਫਿਰ ਦਿਨੇ ਪੂਰੀ ਸੁੱਤੀ, ਘਰਾੜੇ ਛੱਡੀ। ਲਓ ਜੀ। ਗਰਮੀ ਬਹੁਤ ਜ਼ਿਆਦਾ ਵਾ। ਜਿੰਮੂ ਆ ਪਾਣੀ ਦੇਵਾਂ ਪੁੱਤ, ਆ ਜਾ। ਲੈ ਮੈਂ ਜਿੰਮੇ ਨੂੰ ਪਾਣੀ ਦਿੰਦੀ ਹਾਂ। ਚੁੱਪ ਆ ਕੇ ਆਪ ਠੰਡਾ ਪਾਣੀ ਆ। ਪਿੱਛੇ ਗਿਆ ਉੱਧਰ ਕੌਣ ਹੈ? ਧਿਆਨ ਤੇਰਾ ਉੱਧਰ, ਪਾਣੀ ਪੀਆ ਕੇ। ਲਓ ਜੀ, ਆਪਾਂ ਇਹਨਾਂ ਨੂੰ ਕਰਤਾ ਬੰਦ, ਠੀਕ ਹੈ। ਹੁਣ ਇਹਦਾ ਜੋ ਠੰਡੇ ਹੋ ਗਏ ਵੀ ਮਸਾਲਾ ਵੀ, ਤੇ ਫਿਰ ਆਪਾਂ ਇਹਨੂੰ ਭਰਾਂਗੇ ਤੇ ਭਰ ਕੇ ਫਿਰ ਆਪਾਂ ਇਹਨੂੰ ਉਹ ਕਰਾਂਗੇ। ਫਿਰ ਇਹਨੂੰ ਇੱਕ ਵਾਰ ਫਿਰ ਤੋਂ ਥੋੜ੍ਹਾ ਜਿਹਾ ਮਾੜਾ ਜਿਹਾ ਸੇਕ ਤੇਲ ਵਿੱਚ ਲਵਾ ਲਾਂਗੇ ਤੇ ਬਸ ਵੀ ਕਰੇਲੇ ਬਣ ਗਈ ਸਬਜ਼ੀ। ਪਰ ਹੈ ਔਖੇ ਬਹੁਤ, ਟਾਈਮ ਬਹੁਤ ਲੱਗਦਾ, ਔਖੇ ਵੀ ਨਹੀਂ, ਟਾਈਮ ਲੱਗਦਾ ਬਹੁਤ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਮੈਂ ਬਹੁਤ ਦਿਨਾਂ ਬਾਅਦ ਵੀਡੀਓ ਪਾਉਣ ਲੱਗੀ ਹਾਂ, ਬਸ ਊਈਂ ਮਨ ਜਿਹਾ ਨਹੀਂ ਕੀਤਾ, ਸੈੱਟ ਨਹੀਂ ਸੀ ਕੰਮ ਘਰ 'ਚ, ਢਿੱਲ ਮੱਠ ਤੁਹਾਨੂੰ ਪਤਾ ਹੀ ਹੈ, ਸਰਦਾਰ ਜੀ ਬਿਮਾਰ ਰਹਿੰਦੇ ਆ, ਮੈਂ ਵੀ ਨਹੀਂ ਸੀ ਸੈੱਟ। ਤੇ ਅੱਜ ਜਿੰਮਾ ਦੇਖ ਲਓ, ਜਿੰਮਾ 7 ਵੱਜ ਗਏ ਤੱਕ ਵਿਚਾਰੀ ਨੂੰ ਘੁਮਾ ਕੇ ਨਹੀਂ ਲਈ। ਮੈਂ ਦਾਲ ਧਰੀ ਹੋਈ ਹੈ ਤੇ ਚੱਲੀਏ ਘੁੰਮੀ ਕਰਨ, ਚਲੋ ਚੱਲੀਏ, ਦੇਖੇ ਤਿਆਰ ਹੋ ਜਾਣਾ, ਚਲੋ ਚੱਲੀਏ, ਚਲੋ ਚਲੋ ਜੀ ਚਲੋ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੱਦੋਂ ਵੱਧ। ਬਾਹਰਲੇ ਲਾਈਟਾਂ ਲੂਟਾਂ ਵੀ ਚਲਾਉਣ ਵਾਲੀਆਂ, ਮੈਨੂੰ ਦੋ ਤਿੰਨ ਸੀਟੀਆਂ ਵੱਜ ਲੈਣ ਦਿਓ। ਜਿਵੇਂ ਮੈਂ ਨਾ ਦਾਲ ਧਰੀ ਹੋਈ ਆ ਮੂੰਗੀ ਤੇ ਛੋਲਿਆਂ ਦੀ, ਤਾਂ ਚਾਰ ਸੀਟੀਆਂ ਵੱਜ ਗਈਆਂ, ਫਿਰ ਮੈਂ ਕਿਹਾ ਦੋ ਤਿੰਨ ਹੋਰ ਵੱਜ ਜਾਣ ਦਿਓ ਹਜੇ। ਹਾਂ, ਵੱਜ ਰਹੀਆਂ ਨਾ ਸੀਟੀਆਂ, ਵੱਜ ਜਾਂਦੇ ਪੁੱਤ, ਦੋ ਵੱਜ ਜਾਂਦੇ, ਤਿੰਨ, ਬਸ ਲਗਾਤਾਰ ਹੀ ਵੱਜ ਜਾਂਦੀਆਂ ਤਾਂ। ਤੇ ਚਲੋ ਜੀ, ਇਹ ਪ੍ਰਵਾਸੀਆਂ ਦਾ ਬੜਾ ਮੁੱਦਾ ਚੱਲ ਰਿਹਾ ਹਨਾ। ਤੇ ਇਹ ਵੀ ਛੋਟਾ ਜਿਹਾ ਮਾਸੂਮ ਜਿਹਾ ਬੱਚਾ, ਇੰਨਾ ਪਿਆਰਾ ਬੱਚਾ ਜੀ, ਇੰਨਾ ਐਡਾ ਐਡਾ ਜ਼ੁਲਮ ਹੋਇਆ ਛੋਟੇ ਜਿਹੇ ਬੱਚੇ ਨਾਲ। ਅੱਜ ਕਿਸੇ ਨੇ ਫੋਟੋ ਪਾਤੀ, ਮੈਂ ਦੇਖ ਲਿਆ, ਇਹ ਬੱਚੇ ਦੀ ਬੈਕ ਸਾਈਡ ਤੇ ਲੈਟਰੀਨ ਵਾਲੀ ਜਗ੍ਹਾ 'ਚ ਡੰਡਾ, ਇਹ ਅੱਧਾ ਬਾਹਰ ਸੀ, ਅੱਧਾ ਅੰਦਰ। ਉਹ ਮੇਰਾ ਮਾਲਕਾ, ਤੇਰਾ ਨਰਕਾਂ 'ਚ ਵੀ ਇਹੋ ਜਿਹੇ ਨੂੰ ਢੋਈ ਨਾ ਮਿਲੇ, ਜਿਹੜਾ ਇਹੋ ਜਿਹਾ ਕੁਛ ਜੁਰਮ ਕਰਦਾ ਨਾ, ਉਹਨੂੰ ਨਰਕਾਂ ਦੇ ਵਿੱਚ ਵੀ ਪਰਮਾਤਮਾ ਢੋਈ ਨਾ ਦੇਵੇ, ਭੜਕਦਾ ਹੀ ਫਿਰੇ ਬਸ। ਜਿੰਮੂ, ਚੱਲੀਏ? ਚੱਲਦੇ ਪੁੱਤ। ਦੋ ਵੱਜ, ਦੂਜੀ ਸੀਟੀ ਵੱਜ ਗਈ। ਮੈਂ ਬਾਹਰ ਹੀ ਬੈਠ ਗਈ, ਨਹੀਂ ਕੱਪ ਹੋਇਆ ਪਿਆ ਬਾਹਰ। ਜਿੰਮਾ ਗਿਆ ਬਾਹਰ। ਚੱਲਦੇ ਜਿੰਮੇ, ਆ ਜਾ। ਚੱਲਦੇ ਆ ਪੁੱਤ, ਚੱਲਦੇ ਆ। ਉਹ ਖੜ ਗਿਆ ਮੂਹਰੇ ਹੋ ਕੇ। ਚੱਲਦੇ ਆ। ਤਿੰਨ, ਬਸ ਇੱਕ ਰਹਿ ਗਈ ਹੋਰ, ਫਿਰ ਆਪਾਂ ਬੰਦ ਕਰ ਦਾਂਗੇ। ਇਹ ਤੋਂ ਬਾਅਦ ਤੈਨੂੰ ਘੁਮਾ ਕੇ ਆ ਕੇ ਫਿਰ ਦੇਖੀ ਚੱਕ ਕਰੂੰਗੀ। ਜਿਵੇਂ ਲੱਗਦਾ ਬਾਹਰ ਕੁਛ ਦਿਸ ਗਿਆ। ਜਿਵੇਂ ਕੀ ਦਿਸ ਗਿਆ? ਦੇਖੋ, ਉੱਪਰ ਅਸੀਂ ਗੋਭੀ, ਸਬਜ਼ੀ, ਬਹੁਤ ਕੁਛ, ਮੈਂ ਧਨੀਆ ਧੂਨੀਆ ਸਾਰਾ ਕੁਛ ਛੱਡ, ਕੁਛ ਨਹੀਂ ਛੱਡਿਆ ਇੱਥੋਂ। ਖਾਲੀ ਖੁੱਲੀ ਗਮਲੇ ਸਭ ਚੁਕਾ ਤੇ, ਕਿਸੇ 'ਚ ਧਨੀਆ, ਕਿਸੇ 'ਚ ਬੈਂਗਣੀ, ਕਿਸੇ 'ਚ ਗੋਭੀ, ਮਿਰਚਾਂ, ਸੌਰੀ, ਮਿਰਚਾਂ, ਟਮਾਟਰ, ਐਂ ਬੜਾ ਕੁਛ ਲਾ ਤਾ। ਮੈਂ ਗਰੋ ਬੈਗ ਮੰਗਾਏ ਹੋਏ ਸੀ, ਕੁਛ ਕੁ ਉਹਨਾਂ 'ਚ ਲਾ ਤਾ। ਚੱਲੀਏ ਤੇ ਚੱਲਦੇ ਹਾਂ। ਚੱਲੀਏ ਕੰਮ ਕਰਨ, ਚੱਲਦੇ ਚੱਲਦੇ ਇੱਥੇ ਨਾ ਕੁਛ ਕਰੀ, ਰੱਖ ਕੇ ਫਿਰ ਕਰ ਦਿੰਦੀ ਆ। ਚੱਲਦੀ ਹਾਂ ਮੈਂ, ਬਸ ਮੈਂ ਬੰਦ ਕਰਿਆ ਵਾਂ। ਕੁਛ ਕੁ ਮੈਂ ਇੱਧਰ ਰੱਖਤੇ ਸੀ ਬੂਟੇ। ਇੱਥੇ ਖੜਾ, ਮੈਂ ਗੈਸ ਬੰਦ ਕਰਿਆ, ਬਸ ਲਾਸਟ ਸੀਟੀ ਆ। ਚੱਲਦੇ ਹਾਂ। ਉਹ ਸਾਡੇ ਗੁਰਦੁਆਰਾ ਸਾਹਿਬ ਵਾਲੇ ਬਾਬਾ ਜੀ ਆਏ ਸੀ, ਬਸ ਇੱਥੇ ਹੀ ਬੈਠ ਗਏ, ਪੱਖਾ ਚੱਲਦਾ ਸੀ। ਚਲੋ ਜੀ, ਚੱਲ ਮੈਂ ਜਿੰਮੀ ਨੂੰ ਘੁਮਾ ਲਿਆਵਾਂ।